ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਜੀ 95 ਕਿੱਲਿਆਂ ਦੇ ਵਿੱਚ ਮੁੰਡਾ। ਤੇ ਮੁੰਡਾ ਹੈਗਾ ਇੱਧਰ ਹਰਿਆਣੇ ਸਾਈਡ ਦਾ ਤੇ ਆਪਾਂ ਨੂੰ ਕੁੜੀ ਚਾਹੀਦੀ ਹੈ, ਚਾਹੇ ਹਰਿਆਣੇ ਤੋਂ ਹੀ ਹੋਵੇ, ਚਾਹੇ ਇੱਧਰੋਂ ਹੋਵੇ, ਤੇ ਪੂਰੀ ਰਿਚ ਫੈਮਿਲੀ ਦੀ ਚਾਹੀਦੀ ਹੈ ਜੀ। ਵਿਆਹ ਪੂਰਾ ਵਧੀਆ ਕਰਵਾਉਣਗੇ ਤੇ ਵੀਰ ਨੇ 35 ਕਿੱਲੇ ਇੱਧਰ ਕੋਟਕਪੂਰੇ ਵੀ ਆ ਕੇ ਲੈਣੇ ਨੇ, ਠੀਕ ਹੈ, ਗੱਲ ਚੱਲਦੀ ਹੈ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਗੁੱਡੀ 93 ਬੋਰਨ ਜੀ ਤੇ ਗੁੱਡੀ ਹੈਗੀ ਆ ਜੱਟਾਂ ਦੀ। 6-7 ਕਿੱਲਿਆਂ ਦੇ ਵਿੱਚ ਆਪਾਂ ਨੂੰ ਮੁੰਡਾ ਚਾਹੀਦਾ ਜੀ, 12 ਕੁ ਪੜ੍ਹੀ ਹੋਈ ਹੈ ਤੇ ਵਧੀਆ ਪਰਿਵਾਰ ਚੋਂ ਹੈ ਭੈਣ, ਵਿਆਹ ਵੀ ਵਧੀਆ ਕਰਨਗੇ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇਹ ਭੈਣ ਦਾ ਏਰੀਆ ਹੈਗਾ ਬਾਘਾ ਪੁਰਾਣਾ, ਬਾਘੇ ਪੁਰਾਣੇ ਦੇ ਨੇੜੇ ਤੇੜੇ ਹੀ ਕਰਨਾ ਇਹਨਾਂ ਨੇ, ਜੇ ਕੋਈ ਇੱਧਰਲੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਆਸਟ੍ਰੇਲੀਆ ਦੀ ਪੀਆਰ ਕੁੜੀ ਤੇ ਕੁੜੀ ਕੋਲੇ ਹੈਗਾ 10 ਸਾਲ ਦਾ ਮੁੰਡਾ ਜੀ। ਜਿਹੜਾ ਵੀ ਮੇਰਾ ਵੀਰ ਉਸ ਭੈਣ ਨੂੰ ਸਮੇਤ ਬੱਚੇ ਅਪਣਾਉਣਾ ਚਾਹੁੰਦਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। 7-8 ਕਿੱਲਿਆਂ ਦੇ ਵਿੱਚ ਭਾਲਦੀ ਹੈ ਭੈਣ ਤੇ ਮੁੰਡਾ ਜੀ 10 ਸਾਲ ਦਾ, ਭੈਣ ਦੀ ਉਮਰ ਹੈਗੀ 35 ਸਾਲ, ਜੱਟਾਂ ਦੀ ਕੁੜੀ ਹੈ ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਆਪਾਂ ਨੂੰ ਜੱਟਾਂ ਦਾ ਹੀ ਮੁੰਡਾ ਚਾਹੀਦਾ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਆਪਣੇ ਕੋਲੇ ਚੰਡੀਗੜ੍ਹ ਤੋਂ ਮੁੰਡਾ ਆਇਆ ਜੀ, 20 ਲੱਖ ਰੁਪਈਆ ਮਹੀਨੇ ਦਾ ਕਮਾਉਂਦਾ। ਵੀਰ ਦੀਆਂ ਖੁਦ ਦੀਆਂ ਆਪਦੀਆਂ ਕੰਪਨੀਆਂ ਨੇ ਜੀ ਤੇ ਬਾਕੀ ਗੱਲ ਆਪਾਂ ਫੋਨ ਤੇ ਕਰਾਂਗੇ। ਤੇ ਵੀਰ ਦੀ ਉਮਰ ਹੈਗੀ ਹੈ 30 ਸਾਲ ਤੇ ਆਪਾਂ ਨੂੰ ਕੁੜੀ ਸਿਰਫ ਇੱਕ ਸੋਹਣੀ ਸੁਨੱਖੀ ਚਾਹੀਦੀ ਹੈ ਤੇ ਬੀਏ ਕਰੀ ਹੋਵੇ ਕੁੜੀ ਨੇ, ਘੱਟੋ ਘੱਟ ਬੀਏ ਹੋਵੇ ਕੁੜੀ, ਸੋਹਣੀ ਸੁਨੱਖੀ ਹੋਵੇ। ਤੇ ਵੀਰ ਦੀ ਕੋਈ ਮੰਗ ਡਿਮਾਂਡ ਨਹੀਂ ਹੈਗੀ ਜੀ, ਬਸ ਇੱਕ ਸੋਹਣੀ ਦੀ ਡਿਮਾਂਡ ਹੈ ਜੀ, ਜੱਟਾਂ ਦੀ ਕੁੜੀ।